ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਹੋ ਸਾਰੇ? ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ, ਜਿਹੜੇ ਜਿਹੜੇ ਆਪਣੀਆਂ ਵੀਡੀਓਜ਼ ਦੇਖਦੇ ਨੇ, ਬਾਕੀ ਵੀ ਸਾਰੇ ਠੀਕ ਹੋਵੋਗੇ। ਐਂਡ ਅੱਜ ਆਪਾਂ ਵੀਡੀਓ ਪਾ ਰਹੇ ਹਾਂ ਕਿੰਨੇ ਦਿਨਾਂ ਬਾਅਦ, ਕਿਉਂਕਿ ਆਪਾਂ ਸੀ ਥੋੜ੍ਹੇ ਜਿਹੇ ਬਿਜ਼ੀ। ਬਿਜ਼ੀ ਕਿੱਥੇ ਸੀ ਉਹ ਵੀ ਤੁਹਾਨੂੰ ਦੱਸਦੇ ਹਾਂ ਜਲਦੀ। ਅੱਜ ਥੋੜ੍ਹਾ ਜਿਹਾ ਟਾਈਮ ਮਿਲਿਆ ਸੀ, ਸੋਚਿਆ ਚਲੋ ਤੁਹਾਡੇ ਨਾਲ ਬਲੌਗ ਬਣਾ ਕੇ ਇੱਕ ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਕੁਛ ਸ਼ੇਅਰ ਕਰ ਦਿੰਦੇ ਹਾਂ, ਨਾਲੇ ਤੁਹਾਨੂੰ ਦੱਸ ਦਿੰਦੇ ਹਾਂ ਆਪਾਂ ਬਿਜ਼ੀ ਕਿੱਥੇ ਸੀਗੇ। ਸੋ ਪਹਿਲਾਂ ਤਾਂ ਤੁਹਾਨੂੰ ਦਿਖਾਉਂਦੇ ਹਾਂ, ਮੈਂ ਤੁਹਾਨੂੰ ਦੱਸਿਆ ਸੀ ਵੀ ਆਪਣੀ ਗਰੋਸਰੀ ਜੋ ਆਪਾਂ ਨੂੰ ਛੋਟੀਆਂ ਛੋਟੀਆਂ ਚੀਜ਼ਾਂ ਥੋੜ੍ਹੀਆਂ ਥੋੜ੍ਹੀਆਂ ਚਾਹੀਦੀਆਂ ਹੁੰਦੀਆਂ ਨੇ ਅਰਜੈਂਟਲੀ, ਉਹ ਆਪਾਂ ਨੇੜਿਓਂ ਲੈ ਆਈਦੀਆਂ ਨੇ ਜੋ ਆਪਣੇ ਸਟੋਰ ਆ ਨੇੜੇ। ਬਾਕੀ ਆਪਾਂ ਵਾਲਮਾਰਟ 'ਚੋਂ ਮੰਗਵਾ ਲੈਂਦੇ ਹੁੰਦੇ ਹਾਂ। ਸੋ ਅੱਜ ਆਪਾਂ ਵਾਲਮਾਰਟ ਦਾ ਕੱਲ੍ਹ ਔਡਰ ਕੀਤਾ ਸੀਗਾ ਐਂਡ ਉਹ ਅੱਜ ਆਪਣਾ ਔਡਰ ਆਇਆ ਵਾਲਮਾਰਟ ਦੇ ਵਿੱਚੋਂ। ਹੁਣ ਤੁਹਾਨੂੰ ਦਿਖਾਉਣਾ ਮੈਂ, ਇੱਕ ਦੋ ਚੀਜ਼ਾਂ ਤਾਂ ਆਪਾਂ ਇੱਥੋਂ ਹੀ ਲੈ ਕੇ ਆਂਦੀਆਂ ਨੇ ਲੋਕਲੀ, ਵਾਲਮਾਰਟ ਵਾਲਾ ਤੁਹਾਨੂੰ ਅਲੱਗ ਦਿਖਾ ਦਿੰਦਾ। ਇਹ ਜੋ ਆਹ ਦੇਖੋ, ਜੋ ਤਾਂ ਆਪਾਂ ਨੂੰ ਚਾਹੀਦਾ ਹੁੰਦਾ ਕੋਈ ਛੋਟੀ ਮੋਟੀ ਚੀਜ਼ ਹੈ ਨਾ, ਉਹ ਆਪਾਂ ਨੇੜਿਓਂ ਲੈ ਆਈਦੀ ਆ। ਜਿਵੇਂ ਹੁਣੇ ਅਸੀਂ ਲੈ ਕੇ ਹੀ ਆਏ ਹਾਂ ਹਜੇ ਜਸਟ, ਦਾਲਾਂ ਦੂਲਾਂ ਲਿਆਂਦੀਆਂ, ਮੂੰਗੀ ਦੀ, ਮੂੰਗੀ ਮਸਰੀ ਦੀ, ਆ ਥੋੜ੍ਹਾ ਜਿਹਾ ਮਸਾਲਾ ਲੈ ਕੇ ਆਂਦਾ, ਧਨੀਆ ਪਾਊਡਰ ਹੈ ਨਾ। ਇਹ ਇੱਦਾਂ ਆਪਾਂ ਇੱਥੋਂ ਨੇੜਿਓਂ ਲੈ ਆਈਦਾ।
ਨਾਲੇ ਸਸਤੀਆਂ ਮਿਲਦੀਆਂ।
ਹਾਂ, ਇੱਥੇ ਥੋੜ੍ਹਾ ਜਿਹਾ ਇੰਡੀਅਨ ਚੀਜ਼ਾਂ, ਮਤਲਬ ਜਿਹੜਾ ਆਪਣੇ ਨੇੜੇ ਸਟੋਰ ਆ, ਇੰਡੀਅਨ ਸਟੋਰ ਆ ਉਹ, ਉੱਥੇ ਆਪਾਂ ਨੂੰ ਥੋੜ੍ਹੀਆਂ ਠੀਕ ਰੇਟ 'ਤੇ ਮਿਲ ਜਾਂਦੀਆਂ ਨੇ ਜਿਹੜੀਆਂ ਇੰਡੀਅਨ ਚੀਜ਼ਾਂ ਨੇ। ਸੋ ਇਹ ਆ ਜੀ ਆਪਣਾ ਸਾਰਾ ਔਡਰ ਆਇਆ ਵਾਲਮਾਰਟ 'ਚੋਂ, ਠੀਕ ਹੈ ਜੀ। ਇੱਦਾਂ ਇੱਕ ਤਾਂ ਗੋਲ ਗੱਪੇ ਮੰਗਾਏ ਨੇ, ਇਹ ਰੈਡੀ ਟੂ ਈਟ ਹੁੰਦੇ ਆ, ਮਤਲਬ ਸਾਰਾ ਇਹਦੇ ਵਿੱਚ ਹੀ ਆ ਸਾਰਾ ਕੁਛ, ਪਾਣੀ ਵੀ ਵਿੱਚ ਹੀ ਆ, ਸੌਸ ਵੀ ਵਿੱਚ ਹੀ ਆ, ਸੌਂਟ ਹੁੰਦੀ ਆ ਜਿਹੜੀ, ਸਾਰਾ ਕੁਛ ਵਿੱਚ ਹੀ ਆ ਇਹਦਾ, ਆਹ ਮਿਕਸ ਮਸਾਲਾ ਜਿਹਾ ਹੁੰਦਾ ਜਿਹੜਾ। ਅਤੇ ਇੱਕ ਇਹ ਮੰਗਵਾਇਆ ਹਲਦੀਰਾਮ ਦਾ ਆਪਾਂ, ਅਤੇ ਬਿਸਕਿਟ ਆਏ ਨੇ ਆਪਣੇ। ਸੋ ਇਹ ਇੱਦਾਂ ਆਉਂਦਾ ਔਡਰ। ਇਹ ਬੈਗ ਆਏ ਨੇ ਦੋ, ਇਹਦੇ 'ਚ ਆਇਆ ਆਪਣਾ ਬਟਰ ਆਇਆ, ਮਟਰ, ਗ੍ਰੀਨ ਪੀਸ, ਪਿਆਜ਼ ਆਏ ਆ, ਗੰਢੇ ਆਏ ਆ। ਇਹ ਆਇਆ ਸਾਰਾ ਆਪਣਾ, ਚਾਰ ਬੋਟਲਾਂ ਕੈਨੀਆਂ ਆਈਆਂ ਨੇ ਦੁੱਧ ਦੀਆਂ। ਸੋ ਇਹ ਇੱਦਾਂ ਆਉਂਦਾ ਹੁੰਦਾ, ਇਹ ਆਪਾਂ ਵਾਲਮਾਰਟ ਤੋਂ ਹੁਣੇ ਡਿਲੀਵਰੀ ਆਈ ਆ ਆਪਣੀ। ਸੋ ਲੂਣ ਆਇਆ, ਇਹ ਸਾਰਾ ਇੱਦਾਂ ਆਉਂਦਾ ਹੁੰਦਾ ਔਡਰ ਮਤਲਬ। ਸੋ ਇਹ ਜਿਹੜਾ ਤੁਹਾਨੂੰ ਇਹ ਪਹਿਲਾਂ ਦਿਖਾਇਆ, ਇਹ ਆਪਾਂ ਜਿਹੜੀ ਚੀਜ਼ ਆਪਾਂ ਨੂੰ ਲੋੜ ਜ਼ਰੂਰੀ ਹੁੰਦੀ ਆ, ਕਿਉਂਕਿ ਫਿਰ ਇੱਕ ਦੋ ਚੀਜ਼ਾਂ ਪਿੱਛੇ ਆਪਾਂ ਔਡਰ ਨਹੀਂ ਕਰ ਸਕਦੇ। ਉੱਥੇ ਆਪਾਂ ਨੂੰ 8 ਤੋਂ 9 ਡਾਲਰ ਅਪਰੋਕਸੀਮੇਟਲੀ ਆਪਾਂ ਨੂੰ ਉਹਦੇ ਡਿਲੀਵਰੀ ਚਾਰਜਸ ਪੈ ਜਾਂਦੇ ਨੇ। ਸੋ ਆਪਾਂ ਫਿਰ ਇੰਨੀਆਂ ਕੁ ਚੀਜ਼ਾਂ ਇੱਥੋਂ ਲਿਆਈ ਦੀਆਂ ਨੇ, ਜਦੋਂ ਇਕੱਠਾ ਗਰੋਸਰੀ ਸਾਰੀ ਮੰਗਵਾਉਣੀ ਹੁੰਦੀ ਆ, ਉਹ ਫਿਰ ਆਪਾਂ ਵਾਲਮਾਰਟ ਤੋਂ ਮੰਗਵਾ ਲਈਦੀ ਆ। ਇਹ ਤਾਂ ਸੀਗੀ ਆਪਣੀ ਅੱਜ ਦੀ ਵੀਡੀਓ।
ਜਿਵੇਂ ਤੁਸੀਂ ਹੁਣ ਸਾਰਿਆਂ ਨੇ ਦੇਖਿਆ, ਮੈਂ ਤੁਹਾਨੂੰ ਇੱਕ ਸਕਰੀਨਸ਼ਾਟ ਵੀਡੀਓ ਦੇ ਵਿੱਚ ਸ਼ੇਅਰ ਕੀਤਾ ਸੀ, ਅਟੈਚ ਕੀਤਾ ਸੀਗਾ। ਉਹ ਆਪਾਂ Puneet ਦਾ ਫਰੋਮ ਹੋਮ ਵਰਕ ਆ, ਜੋ ਆਪਾਂ ਕੈਨੇਡਾ ਦੇ ਸਰੀ ਦੇ ਵਿੱਚ ਸ਼ੁਰੂ ਕੀਤਾ। ਅਗਰ ਕਿਸੇ ਵੀ ਮੇਰੀ ਭੈਣ ਨੇ, ਕਿਸੇ ਵੀ ਮੇਰੀ ਮਾਂ ਨੇ ਆ ਕੇ ਨੇਲਸ ਦਾ ਕੋਈ ਵੀ ਵਰਕ ਕਰਵਾਉਣਾ ਹੋਵੇ, ਨਹੁੰਆਂ ਦਾ ਐਂਡ ਸਕਿਨ ਦਾ ਕੋਈ ਵੀ ਕਰਵਾਉਣਾ ਹੋਵੇ, ਮੈਨੀਕਿਉਰ, ਪੈਡੀਕਿਉਰ, ਹੋਰ ਫੇਸ਼ੀਅਲ ਵਗੈਰਾ, ਉਹ ਆਪਾਂ ਘਰੇ ਗੁਰਪਨੀਤ ਨੇ ਸ਼ੁਰੂ ਕੀਤਾ। ਸੋ ਉਹ ਕੋਈ ਵੀ ਆਪਣੇ ਨਾਲ ਕੰਟੈਕਟ ਕਰ ਸਕਦਾ, ਉਹਦੇ ਉੱਤੇ ਡਿਟੇਲ ਹੈਗੀ ਆ ਸਾਰੀ ਕੰਟੈਕਟ ਦੀ, ਤੁਸੀਂ ਚੈੱਕ ਕਰ ਲਿਓ ਇੱਕ ਵਾਰ। ਸੋ ਉਹ ਕੋਈ ਵੀ ਜਿਹਨੇ ਵੀ ਕਰਵਾਉਣਾ ਹੋਇਆ, ਉਹ Puneet ਨਾਲ ਕੰਟੈਕਟ ਕਰ ਲਿਓ ਇੱਕ ਵਾਰ ਕਾਲ ਕਰਕੇ। ਸੋ ਹੁਣ ਅਗਲੀ ਗੱਲ ਜਿਹੜੀ ਤੁਹਾਨੂੰ ਦੱਸਣ ਲੱਗਿਆ ਵੀ ਆਪਾਂ ਇੱਕ ਚੈਲੰਜ ਸ਼ੁਰੂ ਕਰਨ ਲੱਗੇ ਹਾਂ। ਜਾਂ ਤਾਂ ਆਪਾਂ ਕਰਾਂਗੇ ਉਹ 90 ਡੇਜ਼ ਦਾ, ਮਤਲਬ 90 ਦਿਨ ਦਾ, ਜਾਂ ਆਪਾਂ ਕਰਾਂਗੇ 100 ਡੇਜ਼ ਦਾ ਚੈਲੰਜ ਆਪਾਂ ਕਰਨਾ, ਕਿਉਂਕਿ ਆਪਾਂ ਨੂੰ ਆਪਣੀ ਫਸਟ ਜੌਬ ਮਿਲ ਚੁੱਕੀ ਆ। ਸੋ ਆਪਾਂ ਦੇਖਦੇ ਹਾਂ ਉਹ ਜੌਬ ਆਪਣੀ ਕਿੰਨੇ ਦਿਨ ਚੱਲਦੀ ਆ, ਕਿੰਨਾ ਟਾਈਮ ਚੱਲਦੀ ਆ, ਤੇ ਉਹਦੀਆਂ ਆਪਾਂ ਹਰ ਰੋਜ਼ ਕੰਮ ਤੇ ਜਾਣ ਦੀ, ਆਉਣ ਦੀ ਵੀਡੀਓ ਪਾਇਆ ਕਰਾਂਗੇ, ਉੱਥੇ ਆਪਾਂ ਕੀ ਕੰਮ ਕਰਦੇ ਹਾਂ। ਸੋ ਇਹ ਚੈਲੰਜ ਆਪਣਾ ਚੱਲੂਗਾ ਜੀ ਡੇ 1 ਤੋਂ ਲੈ ਕੇ ਡੇ 90 ਜਾਂ ਡੇ 100 ਤੱਕ। ਸੋ ਹਰ ਇੱਕ ਵੀਡੀਓ ਤੁਸੀਂ ਸਾਰਿਆਂ ਨੇ ਜ਼ਰੂਰ ਦੇਖਣੀ ਹੈ ਤੇ ਅੱਗੇ ਸ਼ੇਅਰ ਵੀ ਕਰਨੀ ਆ ਸਾਰਿਆਂ ਨਾਲ, ਕਿਵੇਂ ਆਪਾਂ ਕੰਮ ਕਰਾਂਗੇ ਉੱਥੇ, ਕਿਵੇਂ ਨਹੀਂ। ਸੋ ਆਪਣੀਆਂ ਇਹ ਵੀਡੀਓ ਤੁਹਾਡੇ ਕੋਲ ਆਉਣ ਲੱਗ ਜਾਣਗੀਆਂ ਮੰਡੇ ਤੋਂ। ਮੰਡੇ ਤੋਂ ਤੁਹਾਡੇ ਕੋਲ ਆਪਣੀਆਂ ਚੈਲੰਜ ਵਾਲੀਆਂ ਵੀਡੀਓ ਆਉਣ ਲੱਗ ਜਾਣਗੀਆਂ। ਸਾਰਿਆਂ ਨੇ ਫੁੱਲ ਸਪੋਰਟ ਕਰਨੀ ਆ, ਦੱਬ ਕੇ ਸ਼ੇਅਰ ਕਰ ਦਿਆ ਕਰਿਓ। ਸੋ ਇਹੀ ਹੈ ਜੀ, ਇਹ ਸੀ ਆਪਣਾ ਅੱਜ ਦਾ ਬਲੌਗ। ਸੋ ਸ਼ੇਅਰ ਕਰ ਦਿਓ ਸਾਰੇ ਜਾਣੇ ਆਪਣੀਆਂ ਵੀਡੀਓ ਜਿਹੜੇ ਜਿਹੜੇ ਦੇਖਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ। ਚੈਨਲ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਉਹ ਫੋਲੋ ਕਰ ਲਓ। ਵੀਡੀਓ ਸਾਡੀ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਸੋ ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।